ਅੱਜ ਦੀ ਕਹਾਣੀ ਹੈ ਜਨਾਨੀ ਹਠ, ਲੋਕ ਕਹਾਣੀ। ਇੱਕ ਰਾਜੇ ਦੇ ਔਲਾਦ ਨਹੀਂ ਸੀ ਹੁੰਦੀ। ਉਹ ਥੋੜ੍ਹਾ ਜਿਹਾ ਗੁੜ ਲੈ ਲਿਆ ਕਰੇ ਤੇ ਬਿਰਮੀ ਵਿੱਚ ਘੋਲ ਕੇ ਪਾਇਆ ਕਰੇ। ਜਦ ਉਸ ਨੂੰ ਇਸ ਤਰ੍ਹਾਂ ਕਰਦੇ ਨੂੰ 3 ਦਿਨ ਹੋ ਗਏ ਤਾਂ ਇੱਕ ਸੱਪ ਬਾਹਰ ਨਿਕਲਿਆ। ਸੱਪ ਕਹਿੰਦਾ, ਤੂੰ ਕਾਹਦੇ ਕਾਰਨ ਮੇਰੀ ਇੰਨੀ ਸੇਵਾ ਕਰਦਾ ਹੈ? ਰਾਜਾ ਕਹਿੰਦਾ, ਮੇਰੇ ਤਾਂ ਔਲਾਦ ਨਹੀਂ ਹੈਗੀ। ਸੱਪ ਕਹਿੰਦਾ, ਚੰਗਾ ਤੂੰ ਜਾ, ਜੋ ਕੁਛ ਮੰਗਣਾ ਮੇਰੇ ਤੋਂ ਮੰਗ। ਉਹ ਕਹਿੰਦਾ, ਮੰਗਣਾ ਕੀ ਹੈ? ਸੱਪ ਨੇ ਆਪਣੇ ਕੋਲੋਂ ਰਾਜੇ ਨੂੰ ਇੱਕ ਮਣਕਾ ਦੇ ਦਿੱਤਾ, ਲੈ ਫੜ, ਆਪਣੀ ਤੀਵੀਂ ਨੂੰ ਦੇ ਦੀਂ ਘਰੇ ਜਾ ਕੇ। ਜਦ ਰਾਜਾ ਜਦ ਫੜਾਉਣ ਲੱਗਾ ਤਾਂ ਰਾਣੀ ਕਹਿੰਦੀ, ਮੈਂ ਕੀ ਕਰਨਾ, ਜਾ ਜਾ ਕੇ ਕਚਹਿਰੀਆਂ 'ਚ ਦੇ ਆ, ਹੈਂ, ਗੋਲੀਆਂ ਆਪੇ ਰੱਖ ਲੈਣਗੀਆਂ। ਗੋਲੀਆਂ ਨੇ ਮਣਕਾ ਇੱਕ ਸੰਦੂਕੜੀ ਵਿੱਚ ਬੰਦ ਕਰਕੇ ਰੱਖ ਦਿੱਤਾ। ਇੱਕ ਗੋਲੀ ਦੂਜੀ ਨੂੰ ਕਹਿੰਦੀ, ਇਸ ਸੰਦੂਕੜੀ ਨੂੰ ਉਰੇ ਲੈ ਕੇ ਆ ਚੱਕ ਕੇ। ਜਦ ਚੱਕਣ ਲੱਗੀ ਤਾਂ ਉਹ ਚੱਕੀ ਨਾ ਜਾਵੇ। ਕਹਿੰਦੀ, ਭਾਈ ਮੈਥੋਂ ਤਾਂ ਚੱਕੀ ਨਹੀਂ ਜਾਂਦੀ। ਜਦ ਕੋਲ ਜਾ ਕੇ ਦੇਖਿਆ, ਸੰਦੂਕੜੀ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਇੱਕ ਮੁੰਡਾ ਅੰਗੂਠਾ ਚੁੰਘ ਰਿਹਾ ਸੀ। ਗੋਲੀ ਨੇ ਰਾਜੇ ਨੂੰ ਜਾ ਦੱਸਿਆ। ਰਾਜਾ ਦੇਖ ਕੇ ਬਹੁਤ ਖੁਸ਼ ਹੋਇਆ। ਸਾਰੇ ਸ਼ਹਿਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਮੁੰਡਾ ਪੜ੍ਹਨ ਲੱਗ ਪਿਆ। ਇੱਕ ਮਾਸਟਰਨੀ ਪੜ੍ਹਾਉਂਦੀ ਸੀ। ਇੱਕ ਦਿਨ ਜਦ ਉਹ ਪੜ੍ਹ ਕੇ ਘਰ ਆਇਆ ਤਾਂ ਰਾਣੀ ਕਹਿੰਦੀ, ਕਾਕਾ ਤੂੰ ਕਿਉਂ ਦਿਨੋਂ ਦਿਨ ਮਾੜਾ ਹੁੰਦਾ ਜਾਂਦਾ? ਤੈਨੂੰ ਖਾਣ ਪੀਣ ਨੂੰ ਨਹੀਂ ਮਿਲਦਾ? ਕੀ ਘਾਟਾ ਤੈਨੂੰ? ਉਹ ਕਹਿੰਦਾ, ਜਿਹੜੀ ਮੈਨੂੰ ਪੜ੍ਹਾਉਂਦੀ ਹੈ ਨਾ, ਉਹ ਮੈਨੂੰ ਕੁੱਟਦੀ ਰਹਿੰਦੀ ਹੈ। ਰਾਣੀ ਕਹਿੰਦੀ, ਜੇ ਉਹ ਤੈਨੂੰ ਅੱਗੋਂ ਮਾਰੇ ਤਾਂ ਤੂੰ ਕਹੀਂ ਤੂੰ ਮੇਰੇ ਨਾਲ ਮੰਗੀ ਹੋਈ ਹੈ। ਅਗਲੇ ਦਿਨ ਮੁੰਡਾ ਪੜ੍ਹਨ ਗਿਆ। ਜਦ ਉਹ ਚਪੇੜੇ ਮਾਰਨ ਲੱਗੀ ਤਾਂ ਉਹਨੇ ਕਿਹਾ, ਪੁੱਤ ਤੂੰ ਤਾਂ ਮੇਰੇ ਨਾਲ ਮੰਗੀ ਹੋਈ ਹੈ। ਉਹਨੂੰ ਅੱਗੋਂ ਚਪੇੜਾਂ ਹੋਰ ਚਪੇੜਾਂ ਮਾਰੀਆਂ। ਮਾਸਟਰਨੀ ਘਰ ਜਾ ਕੇ ਆਪਣੇ ਮਾਪਿਆਂ ਨੂੰ ਕਹਿੰਦੀ ਵੀ ਉਹ ਮੁੰਡਾ ਸੱਚੀ ਮੁੱਚੀ ਮੈਨੂੰ ਕਹਿੰਦਾ ਸੀ ਵੀ ਮੈਂ ਉਹਦੇ ਨਾਲ ਮੰਗੀ ਹੋਈ ਹਾਂ। ਅਤੇ ਉਹਦੀ ਮਾਂ ਕਹਿੰਦੀ, ਹਾਂ ਧੀਏ, ਤੂੰ ਮੰਗੀ ਹੋਈ ਹੈ, ਵਿਆਹ ਵਿੱਚ ਵੀ ਥੋੜ੍ਹਾ ਹੀ ਚਿਰ ਰਹਿੰਦਾ। ਦੂਜੇ ਦਿਨ ਕੁੜੀ ਮੁੰਡੇ ਨੂੰ ਕਹਿੰਦੀ, ਦੋ ਘੋੜੇ ਅਤੇ ਦੋ ਬੰਦੂਕਾਂ ਲੈ ਕੇ ਮੇਰੇ ਬਾਪ ਦੇ ਬਾਗ ਕੋਲ ਆਈਂ। ਦੂਜੇ ਦਿਨ ਮੁੰਡਾ ਦੋ ਘੋੜੇ ਦੋ ਬੰਦੂਕਾਂ ਲੈ ਕੇ ਬਾਗ ਕੋਲ ਗਿਆ। ਕੁੜੀਆਂ ਨੂੰ ਕਹਿੰਦੀ, ਆਓ ਕੁੜੇ, ਆਪਾਂ ਬਾਗ ਦੀ ਸੈਰ ਕਰੀਏ। ਉਹ ਚਲੀਆਂ ਗਈਆਂ। ਜਦ ਘੋੜੇ ਦਿਖਣ ਲੱਗੇ ਤਾਂ ਕੁੜੀਆਂ ਨੂੰ ਕਹਿੰਦੀ, ਜਾਓ ਨੀ ਭੈਣੋ, ਭਾਈ ਪਿੱਛੇ ਮੁੜ ਜਾਓ, ਜੋ ਕਿਸੇ ਦੀ ਨਜ਼ਰ ਕਹੀ ਕਿਸੇ ਦੀ ਕਿਹੋ ਜਿਹੀ ਨਜ਼ਰ ਹੈ, ਮੇਰੇ ਬਾਪ ਦੇ ਬਾਗ ਨੂੰ ਨਜ਼ਰ ਲੱਗ ਜੂਗੀ। ਉਹ ਇੱਕ ਘੋੜੇ 'ਤੇ ਆਪ ਚੜ੍ਹ ਗਈ ਅਤੇ ਦੂਜੇ ਘੋੜੇ 'ਤੇ ਮੁੰਡੇ ਨੂੰ ਲੈ ਕੇ ਤੁਰ ਪਈ। ਰਸਤੇ ਵਿੱਚ ਇੱਕ ਡੈਣ ਦਾ ਘਰ ਸੀਗੀ ਅਤੇ ਉਹ ਡੈਣ ਦੇ ਘਰ ਜਾ ਵੜੇ। ਡੈਣ ਤਾਂ ਘਰ ਨਹੀਂ ਸੀ, ਪਰ ਉਸ ਦੀ ਨੂੰਹ ਘਰ ਸੀ। ਉਹ ਪਹਿਲਾਂ ਪਹਿਲਾਂ ਉਹਨਾਂ ਕੰਨੀ ਦੇਖ ਕੇ ਹੱਸੀ। ਮੁੰਡਾ ਪੁੱਛਣ ਲੱਗਾ, ਭਾਈ ਤੂੰ ਪਹਿਲਾਂ ਹੱਸੀ ਅਤੇ ਫਿਰ ਰੋਈ ਕਿਉਂ ਜਾਂਦੀ ਹੈ? ਅਤੇ ਉਹ ਕਹਿੰਦੀ, ਤੁਹਾਡੀਆਂ ਸੂਰਤਾਂ ਸੋਹਣੀਆਂ ਨੇ ਤਾਂ ਹੱਸੀ ਹਾਂ, ਰੋਈ ਮੈਂ ਤਾਂ ਜਾਂਦੀ ਹਾਂ ਵੀ ਮੇਰੀ ਸੱਸ ਤੁਹਾਨੂੰ ਹੁਣ ਖਾ ਜੂਗੀ, ਉਹ ਡੈਣ ਹੈ। ਇੰਨੇ ਖੜ੍ਹੇ ਨੂੰ ਉਹਨੇ ਪਾਣੀ ਮੰਗਿਆ। ਉਹ ਜਦ ਪਾਣੀ ਪੀ ਰਿਹਾ ਸੀ ਤਾਂ ਬੁੜੀ ਆ ਗਈ। ਉਹਨਾਂ ਨੂੰ ਉਸ ਬੁੜੀ ਦੀ ਮੁਹੱਬਤ ਨਾਲ ਬੁਲਾਇਆ। ਬੁੜੀ ਦੀ ਨੂੰਹ ਨੇ ਸੈਨਤ ਨਾਲ ਉਹਨਾਂ ਨੂੰ ਤੋਰ ਦਿੱਤਾ। ਉਹ ਅੱਗੇ ਚਲੇ ਗਏ। ਬੁੜੀ ਰੋਣ ਪਿੱਟਣ ਲੱਗ ਪਈ। ਕਹਿੰਦੀ, ਮੇਰੇ ਘਰ ਨੂੰ ਤਾਂ ਇਸ ਪੁੱਠੇ ਘਰ ਦੀ ਨੇ ਪੱਟ ਦਿੱਤਾ, ਇਹਨੇ ਦੋ ਸੋਹਣੇ ਸ਼ਿਕਾਰ ਤੋਰ ਦਿੱਤੇ। ਉਹਦੇ ਮੁੰਡੇ ਬਾਹਰੋਂ ਆਏ। ਚਾਰੇ ਕਹਿੰਦੇ, ਮਾਂ ਕੀ ਗੱਲ ਹੈ, ਤੂੰ ਕਿਉਂ ਰੋਈ ਜਾਂਦੀ ਆ? ਉਹ ਕਹਿੰਦੀ, ਆਪਣੇ ਘਰੇ ਸ਼ਿਕਾਰ ਆਏ ਸੀ, ਇਸ ਔਤ ਘਰ ਦੀ ਨੇ ਉਹਨਾਂ ਨੂੰ ਤੋਰ ਦਿੱਤਾ ਅਤੇ ਉਹ ਪਿੱਟਣ ਲੱਗ ਜਾਂਦੀ ਹੈ। ਉਹ ਕਹਿੰਦੇ, ਲੈ ਮਾਂ, ਅਸੀਂ ਤਾਂ ਹੁਣੇ ਉਹਨੂੰ ਘੇਰ ਕੇ ਲਿਆਉਂਦੇ ਹਾਂ। ਉਹ ਚਾਰੇ ਉਹਨਾਂ ਦੇ ਮਗਰ ਨੱਸ ਪਏ। ਦੋਨਾਂ ਨੇ ਚਾਰੇ ਜਣੇ ਬੰਦੂਕਾਂ ਨਾਲ ਮਾਰ ਦਿੱਤੇ। ਮਗਰੋਂ ਉਹਨਾਂ ਦਾ ਪਿਓ ਚਲਿਆ ਗਿਆ। ਉਹ ਕਹਿੰਦਾ, ਤੂੰ ਵੀ ਵੱਢ ਖਾਣੀ ਐ, ਹੈਂ? ਬੁੜ੍ਹਾ ਕਹਿੰਦਾ, ਮੈਨੂੰ ਤੁਸੀਂ ਆਪਣੇ ਘੋੜਿਆਂ ਨੂੰ ਕੱਖ ਪਾਉਣ ਨੂੰ ਰੱਖ ਲਓ। ਉਹਨਾਂ ਨੇ ਤਾਂ ਉਹਨੂੰ ਕੱਖ ਪਾਉਣ ਨੂੰ ਰੱਖ ਲਿਆ। ਮੁੰਡਾ ਸੁੱਤਾ ਪਿਆ ਸੀ, ਕੁੜੀ ਬਾਹਰ ਨੂੰ ਗਈ ਹੋਈ ਸੀ। ਬੁੜ੍ਹੇ ਨੇ ਮੁੰਡਾ ਵੱਢ ਦਿੱਤਾ। ਕੁੜੀ ਬਾਹਰੋਂ ਆਈ, ਬੁੜ੍ਹੇ ਨੂੰ ਕਹਿਣ ਲੱਗੀ, ਇਸ ਨੂੰ ਠਾਲੋ, ਆਪਾਂ ਚੱਲੀਏ। ਬੁੜ੍ਹਾ ਕਹਿੰਦਾ, ਇਹ ਤਾਂ ਮੈਂ ਵੱਢ ਦਿੱਤਾ। ਉਹ ਕਹਿੰਦੀ, ਚੰਗਾ ਕੀਤਾ ਜੇ ਵੱਢ ਦਿੱਤਾ, ਮੈਨੂੰ ਇੱਥੇ ਪਰਦੇਸ 'ਚੋਂ ਕੱਢ ਕੇ ਲੈ ਕੇ ਆਇਆ ਸੀ। ਬੁੜ੍ਹਾ ਅਤੇ ਕੁੜੀ ਅੱਗੇ ਜਾਂਦੇ ਨੇ। ਕੁੜੀ ਕਹਿੰਦੀ, ਮੇਰਾ ਆਦਮੀ ਤਾਂ ਇਹੋ ਜਿਹਾ ਹੀ ਸੀ, ਉਹ ਉੱਡਦੇ ਜਾਨਵਰਾਂ ਨੂੰ ਗੋਲੀ ਮਾਰ ਦਿਆ ਕਰਦਾ ਸੀ। ਉਹ ਕਹਿਣ ਲੱਗਾ, ਜਾਂਦੇ ਜਨੌਰ ਨੂੰ ਤਾਂ ਮੈਂ ਵੀ ਗੋਲੀ ਮਾਰ ਦਿੰਦਾ ਅਤੇ ਜਾਂਦੇ ਜਨੌਰ ਨੂੰ ਮਾਰਨਾ ਕੀ ਔਖਾ। ਉਹ ਮਾਰਨ ਲੱਗਿਆ ਤਾਂ ਉੱਪਰ ਤੱਕਣ ਲੱਗਿਆ, ਕੁੜੀ ਨੇ ਗੋਲੀ ਮਾਰ ਕੇ ਬੁੜ੍ਹਾ ਮਾਰਤਾ। ਫਿਰ ਉਹ ਘੋੜੇ ਲੈ ਕੇ ਉਸੇ ਮੁੰਡੇ ਕੋਲ ਆ ਗਈ ਜਿੱਥੇ ਉਹ ਵੱਢਿਆ ਪਿਆ ਸੀ। ਉਹ ਉੱਥੇ ਬੈਠੀ ਰੋਂਦੀ ਹੈ ਅਤੇ ਵਰਲਾਪ ਕਰਦੀ ਹੈ। ਜਦੋਂ ਉਹ ਰੋਂਦੀ ਹੈ, ਮਹਾਂਦੇਵ ਅਤੇ ਪਾਰਵਤੀ ਜਾਂਦੇ ਆ। ਪਾਰਵਤੀ ਕਹਿੰਦੀ, ਮਹਾਂਦੇਵ, ਮੈਂ ਤਾਂ ਦੇਖ ਕੇ ਆਉਂਦੀ ਹਾਂ ਵੀ ਉਹ ਕਿਉਂ ਰੋਈ ਜਾਂਦੀ ਹੈ। ਉਹ ਕਹਿੰਦਾ, ਲੈ ਤੈਂ ਕੀ ਲੈਣਾ ਪਾਰਵਤੀ, ਮੁਲਕ ਮਾਹੀ ਦਾ ਵਸਦਾ ਕੋਈ ਰੋਂਦਾ ਕੋਈ ਹੱਸਦਾ। ਕਹਿੰਦੀ, ਨਾ ਵੀ ਮੈਂ ਤਾਂ ਜ਼ਰੂਰ ਦੇਖ ਕੇ ਆਊਂ। ਉਹ ਉਹਨਾਂ ਕੋਲ ਚਲੀ ਜਾਂਦੀ ਹੈ ਅਤੇ ਮਹਾਂਦੇਵ ਨੇ ਅਮੀ ਦਾ ਜਲ ਦਾ ਛਿੱਟਾ ਦਿੱਤਾ, ਉਹ ਰਾਮ ਰਾਮ ਕਰਦਾ ਉੱਠ ਖੜੋਤਾ। ਉਹ ਕਹਿੰਦਾ, ਬੁੜ੍ਹਾ ਸੁੱਤਾ, ਅੱਜ ਤਾਂ ਬੜੀ ਨੀਂਦ ਆਈ। ਕੁੜੀ ਕਹਿੰਦੀ, ਤੂੰ ਸੁੱਤਾ ਕਿੱਥੇ, ਤੈਨੂੰ ਤਾਂ ਵੱਢ ਚੱਲਿਆ ਸੀ, ਵੱਢ ਕੇ ਵੱਢਤਾ ਸੀ, ਉਹਨੂੰ ਮੈਂ ਵੱਢ ਆਈ ਹਾਂ। ਉਹ ਫਿਰ ਅੱਗੇ ਤੁਰੇ ਗਏ। ਗਾਹਾਂ ਉਹਨੂੰ ਬਾਜ਼ੀਗਰ ਦੀਆਂ ਝੁੱਗੀਆਂ ਕੋਲ ਰਾਤ ਪੈ ਗਈ। ਬਾਜ਼ੀਗਰਨੀ ਕੁੜੀ ਨੂੰ ਕਹਿਣ ਲੱਗੀ, ਜਿਹਦੇ ਨਾਲ ਤੂੰ ਫਿਰਦੀ ਹੈ ਨਾ, ਤੈਨੂੰ ਪਤਾ ਉਹਦੀ ਕੀ ਜਾਤ ਹੈ? ਮੈਨੂੰ ਤਾਂ ਪਤਾ ਨਹੀਂ। ਬਾਜ਼ੀਗਰਨੀ ਕਹਿੰਦੀ, ਤਾਂ ਜਾਤ ਪੁੱਛ, ਉਹਦੇ ਨਾਲ ਰਾਤ ਨੂੰ ਰੋਟੀ ਖਾਈਂ। ਉਹਦੇ ਨਾਲ ਆਥਣ ਨੂੰ ਰੋਟੀ ਖਾਣ ਲੱਗੀ। ਮੁੰਡਾ ਬੁਰਕੀ ਬਾਂਹ ਵਿੱਚ ਪਾਈ ਜਾਵੇ, ਕੁੜੀ ਮੂੰਹ ਵਿੱਚ। ਬਾਜ਼ੀਗਰਨੀ ਸਵੇਰੇ ਉੱਠਦਿਆਂ ਨੂੰ ਕਹਿੰਦੀ, ਤੈਨੂੰ ਜਾਤ ਦਾ ਪਤਾ ਲੱਗਿਆ? ਮੈਨੂੰ ਤਾਂ ਭੈਣੇ ਪਤਾ ਨਹੀਂ ਲੱਗਿਆ, ਰੋਟੀ ਤੇਰੇ ਨਾਲ ਖਾਧੀ ਫਿਰ ਵੀ ਤੈਨੂੰ ਪਤਾ ਨਹੀਂ ਲੱਗਿਆ। ਅੱਛਾ, ਜੇ ਪਤਾ ਕਰਨਾ ਤਾਂ ਇਸ ਦੇ ਨਾਲ ਤਦ ਜਦ ਤੁਰੀਂ ਜਦ ਇਹ ਆਪਣਾ ਜਾਤ ਦੱਸੂਗਾ। ਉਹ ਕਹਿੰਦਾ, ਚੱਲ ਆਪਾਂ ਚੱਲੀਏ। ਉਹ ਕਹਿੰਦੀ, ਮੈਂ ਜਾਤ ਪੁੱਛਣੀ ਹੈ, ਮੈਂ ਪਹਿਲਾਂ ਜਾਤ ਦੱਸ ਫਿਰ ਜਾਊਂ ਤੇਰੇ ਨਾਲ। ਜਾਤ ਤੋਂ ਕੀ ਲੈਣਾ ਹੈਂ, ਤੂੰ ਨਾਲ ਤੁਰ ਪੈ। ਉਹ ਕਹਿੰਦੀ, ਕਿਵੇਂ ਕਰ, ਤੂੰ ਮੈਨੂੰ ਪਹਿਲਾਂ ਜਾਤ ਦੱਸ। ਮੁੜ ਮੁੜ ਕੇ ਉਸ ਨੂੰ ਜਾਤ ਪੁੱਛੀ ਜਾਵੇ। ਫਿਰ ਉਹ ਹਾਰ ਕੇ ਟੋਭੇ ਦੇ ਕਿਨਾਰੇ ਖੜ੍ਹ ਗਿਆ। ਉਹ ਕਹਿੰਦੀ, ਜਾਤ ਦੱਸ। ਉਹ ਟੋਭੇ 'ਚ ਵੜ ਕੇ ਕਹਿੰਦਾ, ਗਿੱਟੇ ਗਿੱਟੇ ਪਾਣੀ, ਤੂੰ ਮੁੜ ਚੱਲ ਰਾਣੀ। ਉਹ ਫੇਰ ਪੁੱਛੀ ਗਈ। ਟੋਭੇ 'ਚ ਹੋਰ ਅਗਾਂਹ ਜਾ ਕੇ ਕਹਿੰਦਾ, ਗੋਡੇ ਗੋਡੇ ਪਾਣੀ, ਤੂੰ ਮੁੜ ਚੱਲ ਰਾਣੀ। ਮੈਂ ਤਾਂ ਜਾਤ ਪੁੱਛਣੀ ਹੈ, ਮੈਂ ਤਾਂ ਉਨੀ ਦੇਰ ਇੱਥੋਂ ਜਾਣਾ ਨਹੀਂ। ਮੁੰਡੇ ਨੇ ਪਾਣੀ ਲੱਕ ਲੱਕ ਤੱਕ ਆ ਗਿਆ, ਫਿਰ ਗਲ ਗਲ ਤੱਕ। ਫਿਰ ਉਹਨੇ ਟੋਭੇ 'ਚ ਟੁੱਬੀ ਮਾਰ ਕੇ ਫਣ ਵਿਖਾ ਕੇ ਪਾਣੀ ਵਿੱਚ ਅਲੋਪ ਹੋ ਗਿਆ। ਕੁੜੀ ਡੌਰ ਭੋਰ ਹੋਈ ਰੋਣ ਲੱਗ ਪਈ। ਆਪਣੀ ਕਹਾਣੀ ਖਤਮ ਹੁੰਦੀ ਹੈ। ਫਿਰ ਅਗਲੀ ਕਹਾਣੀ ਨਾਲ ਮਿਲਾਂਗੇ, ਤਦ ਤੱਕ ਲਈ ਧੰਨਵਾਦ।
Please like, share, comment.